ਜਿਹੜੀ ਜਮਨੀ ਚੌਣ ਹੋ ਰਹੀ ਆ ਬਹੁਤ ਹੀ ਵਧੀਆ ਸਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਉਹ ਜਿਹੜੀਆਂ ਉਹ ਪੈ ਰੀਆਂ ਨੇ ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ ਮੂਥ ਲੇਕਨ ਅਲੱਗ ਲੱਗ ਵਾ ਪਰ ਆਪੋ ਜੀ ਭਾਈਚਾਰ ਸਾਂਝੇ ਤੌਰ ਤੇ ਆਪਾਂ ਬੈਠੇ ਆ ਸਾਰੇ ਕੋਈ ਲੜਾਈ ਝਗੜਾ ਨਹੀਂ ਕੋਈ ਕਿੱਚੋ ਤਾਨ ਨਹੀਂ ਤੇਰਾ ਬਾਬਾ ਨਾਨਕ ਉਪਚੋਨ ਨੂੰ ਲੈ ਕੇ ਜਿੱਥੇ ਕਈ ਪਿੰਡਾਂ ਦੇ ਵਿੱਚ ਸਿਆਸੀ ਲੀਡਰਾਂ ਤੇ ਵਰਕਰਾਂ ਦੇ ਵਿੱਚ ਆਪਸੀ ਟਕਰਾਵਾਂ ਦੀਆਂ ਖਬਰਾਂ ਆਈਆਂ ਉੱਥੇ ਇੱਕ ਅਜੇਹਾ ਪਿੰਡ ਹੈ ਜਿਸ ਨੇ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲਈ ਚੋਣ ਮੌਕੇ ਇੱਕ ਵੱਖਰੀ ਹੀ ਮਿਸਾਲ ਪੇਸ਼ ਕਰ ਦਿੱਤੀ ਹੈ ਇਹ ਪਿੰਡ ਹੈ ਡੇਰਾ ਬਾਬਾ ਨਾਨਕ ਹਲਕੇ ਦਾ ਪਿੰਡ ਸਹਾਰੀ ਜਿੱਥੇ ਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਲੀਡਰਾਂ ਦੇ ਵੱਲੋਂ ਬੂਥਾਂ ਕੁਝ ਦੂਰੀ ਤੇ ਲਗਾਏ ਗਏ ਸਨ ਪਰ ਗੱਲਬਾਤ ਦੌਰਾਨ ਦੋਨਾਂ ਧਿਰਾਂ ਤੇ ਪਿੰਡ ਦੇ ਕੁਝ ਮੋਤਵਰਾਂ ਨੇ ਕਿਹਾ ਕਿ ਬੇਸ਼ੱਕ ਬੂਥ ਅਲੱਗ-ਲੱਗ ਲੱਗੇ ਹੋਏ ਨੇ ਅਸੀਂ ਸਾਰੇ ਹੀ ਪਿੰਡ ਵਾਸੀ ਇੱਕ ਹਾਂ ਅਤੇ ਸਾਡੇ ਦਿਲ ਵੀ ਇੱਕ ਨੇ ਚੋਣਾ ਮੁੱਕਣ ਦੇ ਬਾਅਦ ਅਸੀਂ ਸਾਰੇ ਇੱਕ ਪਰਿਵਾਰ ਦੇ ਤਰ੍ਹਾਂ ਹੀ ਆਪਣੇ ਪਿੰਡ ਵਿੱਚ ਰਹਿੰਦੇ ਹਾਂ ਔਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਲੜਾਈ ਝਗੜੇ ਦੀ ਥਾਂ ਨਹੀਂ ਹੁੰਦੀ ਇਸ ਮੌਕੇ ਤੇ ਇੱਕ ਰਿਟਾਇਰਡ ਪੁਲਿਸ ਇੰਸਪੈਕਟਰ ਨੇ ਕਿਹਾ ਕਿ ਜੇਕਰ ਉਹਨਾਂ ਦੇ ਪਿੰਡ ਦੀ ਤਰ੍ਹਾਂ ਸਮੁੱਚੇ ਪੰਜਾਬ ਦੇ ਪਿੰਡਾਂ ਦੇ ਲੋਕ ਸਮਝਦਾਰ ਹੋ ਜਾਣ ਤਾਂ ਪੰਜਾਬ ਬਹੁਤ ਤਰੱਕੀ ਕਰੇਗਾ ਪਿੰਨ ਸਹਾਰੀ ਦਾ ਸਰਪੰਚ ਗੁਰਸ਼ਰਧਨ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਜਮਨੀ ਚੋਂ ਹੋ ਰਹੀ ਆ ਬਹੁਤ ਹੀ ਵਧੀਆ ਸਚਜੇ ਤਰੀਕੇ ਨਾਲ ਜਿਹੜੀ ਉਹ ਚੱਲ ਰਹੀ ਆ ਸਾਡੇ ਨਗਰ ਦਾ ਬਹੁਤ ਵਧੀਆ ਸ਼ਾਂਤਮਈ ਮਾਹੌਲ ਦੇ ਨਾਲ ਵੋਟਾਂ ਜਿਹੜੀਆਂ ਉਹ ਪੈ ਰਹੀਆਂ ਨੇ ਕਰੀਬ ਕਾਫੀ ਵੋਟਾਂ ਪੈ ਵੀ ਚੁੱਕੀਆਂ ਨੇ ਧੀਰੇ ਧੀਰੇ ਪੈ ਰਹੀਆਂ ਨੇ ਮੌਜੂਦਾ ਸਰਕਾਰ ਦੀ ਸਾਨੂੰ ਹਾਲਾਤ ਜਿਹੜੇ ਨੇ ਸਾਨੂੰ ਆਪਣੇ ਪਿੰਡ ਤੋਂ ਨਜ਼ਰ ਆਉਂਦੇ ਨੇ ਕਿ ਪਾਰਟੀ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੀ ਉਹ ਸੀਟ ਜਿਹੜੀ ਉਹ ਲੈ ਕੇ ਜਿੱਤੇਗੀ ਮੇਰਾ ਨਾਮ ਬਖਤਾਵਰ ਸਿੰਘ ਆ ਜੀ ਪਿੰਡ ਸਾਰੇ ਸਾਡੇ ਪਿੰਡ ਦਾ ਮਾਹੌਲ ਬਹੁਤ ਵਧੀਆ ਵਾ ਬੂਸ ਲੇਕਨ ਅਲੱਗ-ਅਲੱਗ ਵਾ ਪਰ ਆਪੋ ਜੀ ਭਾਈਚਾਰ ਸਾਂਝ ਦੇ ਤੌਰ ਤੇ ਆਪਾਂ ਬੈਠੇ ਆ ਸਾਰੇ ਕੋਈ ਲੜਾਈ ਝਗੜਾ ਨਹੀਂ ਕੋਈ ਕਿੱਚੋ ਤਾਨ ਨਹੀਂ ਤੇ ਬਹੁਤ ਵਧੀਆ ਮਾਹੌਲ ਚ ਰਿਹਾ ਅਸੀਂ ਦੇਖ ਲਾਂ ਕਿ ਵੀ ਆਪੋ ਆਪੋ ਜੀ ਭਾਈਚਾਰ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ ਮੋਟਾ ਤੇ ਇੱਕ ਜਿੱਥੇ ਤੇ ਇਹਦਾ ਹੱਕ ਵਾ ਇੱਕ ਹੱਕ ਦਿੱਤਾ ਇਹਨਾਂ ਨੂੰ ਉਹ ਜਿੱਥੇ ਜੀ ਕਰਦਾ ਆਪਣੀ ਉਰੀ ਚੋਣ ਦੀ ਜਿਹੜੀ ਆ ਉਹ ਕਰਤੋ ਕਰ ਸਰ ਸਰ ਬੀਜੇਪੀ ਨਕਸ਼ੀ ਹੋ ਗਿਆ ਰਿਸਪੈਕਟ ਉਤਾਰ ਪਾ ਲਿਆ ਤੁਸੀਂ ਇਹਨਾਂ ਮਾਹੌਲ ਬਹੁਤ ਵਧੀਆ ਵਾ ਸਾਡੇ ਪਿੰਡ ਦਾ ਜਿਹੜਾ ਮਾਹੌਲ ਆ ਇਹਦਾ ਮਾਹੌਲ ਸਾਰੇ ਪੰਜਾਬ 'ਚ ਹੋਵੇ ਤੇ ਸ਼ਾਂਤੀ ਬਖਸ਼ੀਦਾ ਪੰਜਾਬ ਵਿਕਾਸ ਕੀ ਕਰੇ ਤੇ ਕੋਈ ਐਲਾਨ ਅਲਾ ਕੰਡ ਆਗ ਦੇ ਕੋਈ ਹੋਜੀ ਕੋਈ ਅਜਿਹੀ ਗੱਲ ਨਾ ਹੋਵੇ ਇਹਦੇ ਮਤਲਬ ਆਪ ਵੀ ਆਪਣੇ ਹੱਕ ਦਾ ਦਰਦ ਸਰ ਉਹ ਅੱਗੇ ਕੱਲ੍ਹ ਨੂੰ